225 ਦੀ ਸਭ ਤੋਂ ਖਤਰਨਾਕ ਯੋਗ, ਇਹਨਾਂ ਚਾਰ ਰਾਸ਼ੀਆਂ ਤੇ ਟੁੱਟੇਗਾ ਕਿਸਮਤ ਦਾ ਕਹਿਰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਹੁਣ ਸੁਣੋ ਉਹ ਜੋਤਿਸ਼ ਘਟਨਾਵਾਂ ਜੋ ਆਉਣ ਵਾਲੇ ਕੁਝ ਹਫ਼ਤਿਆਂ ਵਿੱਚ ਸ਼ਾਇਦ ਕਿਸੇ ਦੀ ਨੌਕਰੀ ਖੋਹ ਸਕਦੀਆਂ ਹਨ, ਕਿਸੇ ਦੇ ਕਾਰੋਬਾਰ ਨੂੰ ਢਾਹ ਸਕਦੀਆਂ ਹਨ ਅਤੇ ਕਿਸੇ ਦੇ ਜੀਵਨ ਦੀ ਦਿਸ਼ਾ ਵੀ ਬਦਲ ਸਕਦੀਆਂ ਹਨ। ਕਿਉਂਕਿ 22 ਜੂਨ ਨੂੰ ਚੰਦਰਮਾ ਜੋ ਕਿ ਕੁੰਭ ਰਾਸ਼ੀ ਵਿੱਚ ਮਿਲ ਰਹੇ ਹਨ ਅਤੇ ਯੋਗ ਬਣਾ ਰਹੇ ਹਨ ਇੱਕ ਭਿਆਨਕ ਗ੍ਰਹਿਣ ਯੋਗ। ਜੀ ਹਾਂ, ਰਾਹੂ ਪਹਿਲਾਂ ਤੋਂ ਕੁੰਭ ਰਾਸ਼ੀ ਵਿੱਚ ਵਿਰਾਜਮਾਨ ਹਨ, ਹੁਣ ਚੰਦਰਮਾ ਵੀ ਉੱਥੇ ਹੀ ਪ੍ਰਵੇਸ਼ ਕਰ ਰਹੇ ਹਨ, ਤਾਂ ਸ਼ੁਰੂ ਹੋ ਰਿਹਾ ਹੈ ਅਜਿਹਾ ਹੀ ਸਮਾਂ ਜੋ ਇਹਨਾਂ ਚਾਰ ਰਾਸ਼ੀਆਂ ਦੀ ਜ਼ਿੰਦਗੀ ਉਥਲ-ਪੁਥਲ ਕਰ ਸਕਦਾ ਹੈ। ਜੋਤਿਸ਼ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਰਾਹੂ ਅਤੇ ਚੰਦਰਮਾ ਮਿਲਦੇ ਹਨ ਤਾਂ ਉੱਥੇ ਗ੍ਰਹਿਣ ਯੋਗ ਬਣਦਾ ਹੈ ਅਤੇ ਇਹ ਯੋਗ ਸ਼ੁਭ ਨਹੀਂ ਹੁੰਦੇ, ਸਗੋਂ ਬਹੁਤ ਹੀ ਅਸ਼ੁਭ ਸੰਕੇਤ ਲੈ ਕੇ ਆਉਂਦੇ ਹਨ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਰਾਹੂ ਅਤੇ ਚੰਦਰਮਾ ਜਦੋਂ ਇੱਕ ਹੀ ਰਾਸ਼ੀ ਵਿੱਚ ਬਹੁਤ ਨਿਕਟ ਆਉਂਦੇ ਹਨ ਤਾਂ ਬਣਦਾ ਹੈ ਗ੍ਰਹਿ ਯੋਗ। ਗੱਲ ਸਿਰਫ ਗ੍ਰਹਿਣ ਯੋਗ ਦੀ ਨਹੀਂ ਹੈ, ਸਗੋਂ ਇਹ ਇੱਕ ਪਿੱਤਰ ਕਲਸ਼ੀ ਉਦਯ ਯੋਗ ਵੀ ਹੈ। ਰਾਹੂ ਉਹ ਗ੍ਰਹਿ ਹੈ ਜੋ ਕਿ ਕੁੰਡਲੀ ਵਿੱਚ ਪਿੱਤਰ ਦੋਸ਼ ਨੂੰ ਜਗਾਉਂਦਾ ਹੈ ਅਤੇ ਚੰਦਰਮਾ ਉਹ ਚੇਤਨਾ ਹੈ ਜਿੱਥੇ ਸਾਡੇ ਪੁਰਖਾਂ ਦੀ ਯਾਦ ਇਕੱਠੀ ਹੁੰਦੀ ਹੈ। ਜਦੋਂ ਚੰਦਰਮਾ ਇਸ ਨੂੰ ਢੱਕ ਲੈਂਦਾ ਹੈ ਤਾਂ ਸਿਰਫ ਸਾਡਾ ਮਨ ਪ੍ਰਭਾਵਿਤ ਹੁੰਦਾ ਹੈ, ਸਗੋਂ ਸਾਡੇ ਪੁਰਖਾਂ ਦੀਆਂ ਅਧੂਰੀਆਂ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਹਨ ਅਤੇ ਵਰਤਮਾਨ ਵਿੱਚ ਵੀ ਦਰਦ ਉਤਰਨਾ ਸ਼ੁਰੂ ਹੋ ਜਾਂਦਾ ਹੈ। ਇਸ ਦਾ ਕੀ ਸੰਕੇਤ ਹੋ ਸਕਦਾ ਹੈ? ਜੇਕਰ ਤੁਸੀਂ ਅਚਾਨਕ ਹੀ ਆਪਣੇ ਸੁਪਨੇ ਵਿੱਚ ਮ੍ਰਿਤਕ ਰਿਸ਼ਤੇਦਾਰਾਂ ਨੂੰ ਵੇਖਦੇ ਹੋ ਤਾਂ ਸ਼ਾਇਦ ਉਹਨਾਂ ਦਾ ਸੁਪਨਾ ਅਧੂਰਾ ਰਹਿ ਗਿਆ ਹੋਵੇ। ਰਾਤ ਨੂੰ ਪਸੀਨੇ ਵਿੱਚ ਉੱਠਣਾ ਅਤੇ ਸ਼ਰਾਧ ਅਧੂਰਾ ਰਹਿ ਜਾਣਾ ਤੇ ਮਨ ਵਿੱਚ ਸ਼ੰਕਾ ਪੈਦਾ ਹੋਣਾ, ਇਸ ਨੂੰ ਪਿੱਤਰ ਨੂੰ ਦੋਸ਼ ਦਾ ਜਾਗਣਾ ਕਹਿੰਦੇ ਹਨ। ਇਸ ਸਮੇਂ ਤੁਸੀਂ ਜੋ ਵੀ ਫੈਸਲਾ ਲੈਂਦੇ ਹੋ ਉਹ ਤੁਹਾਡੇ ਹੱਕ ਵਿੱਚ ਨਹੀਂ ਹੋਵੇਗਾ, ਸਗੋਂ ਤੁਹਾਡੇ ਵਿਰੁੱਧ ਹੋ ਸਕਦਾ ਹੈ। ਨਾਲ ਹੀ ਜੋ ਲੋਕ ਕਾਰੋਬਾਰ ਵਿੱਚ ਹਨ ਉਹਨਾਂ ਨੂੰ ਅਚਾਨਕ ਹੀ ਨੁਕਸਾਨ ਵੀ ਝੱਲਣਾ ਪੈ ਸਕਦਾ ਹੈ। ਜੋ ਲੋਕ ਨੌਕਰੀ ਕਰਦੇ ਹਨ ਉਹਨਾਂ ਨੂੰ ਅਜਿਹਾ ਝਟਕਾ ਲੱਗ ਸਕਦਾ ਹੈ ਜੋ ਕਿ ਉਹਨਾਂ ਦੀ ਸਾਰੀ ਹੀ ਮਿਹਨਤ ਨੂੰ ਬਰਬਾਦ ਵੀ ਕਰ ਸਕਦਾ ਹੈ। ਸਭ ਤੋਂ ਖਤਰਨਾਕ ਗੱਲ ਕੀ ਹੈ ਕਿ ਇਸ ਗ੍ਰਹਿਣ ਯੋਗ ਵਿੱਚ ਲਿਆ ਗਿਆ ਕੋਈ ਵੀ ਵੱਡਾ ਫੈਸਲਾ ਤੁਹਾਡੇ ਲਈ ਮਹਿੰਗਾ ਸਾਬਿਤ ਵੀ ਹੋ ਸਕਦਾ ਹੈ। ਜੇਕਰ ਤੁਸੀਂ ਵੀ ਕੋਈ ਮਹੱਤਵਪੂਰਨ ਫੈਸਲਾ ਲੈਣ ਦੇ ਕੰਢੇ ਖੜ੍ਹੇ ਹੋ ਤਾਂ ਰੁਕ ਜਾਓ ਅਤੇ ਸਾਵਧਾਨ ਰਹੋ, ਕਿਉਂਕਿ ਆਉਣ ਵਾਲੇ ਦਿਨ ਤੁਹਾਡੇ ਸਬਰ ਅਤੇ ਬੁੱਧੀ ਦੀ ਪਰਖ ਕਰਨੇ ਵਾਲੇ ਹਨ।
ਪਰ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ, ਕਿਉਂਕਿ ਅਸੀਂ ਤੁਹਾਨੂੰ ਹੱਲ ਵੀ ਦੱਸਣ ਜਾ ਰਹੇ ਹਾਂ। ਤਾਂ ਆਓ ਜਾਣਦੇ ਹਾਂ ਕਿ ਅਗਲੇ 15 ਦਿਨਾਂ ਵਿੱਚ ਕਿਸ ਨੂੰ ਹਰ ਕਦਮ ਚੁੱਕਣ ਦੀ ਲੋੜ ਹੈ, ਕਿਉਂਕਿ ਗ੍ਰਹਿਣ ਲੱਗ ਪਿਆ ਹੈ ਅਤੇ ਕੋਈ ਵੀ ਇਸ ਦੇ ਪਰਛਾਵੇਂ ਤੋਂ ਨਹੀਂ ਬਚ ਸਕਦਾ। ਪਰ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਸੱਚੇ ਦਿਲ ਨਾਲ ਜੈ ਬਜਰੰਗਬਲੀ ਹਨੂਮਾਨ ਜੀ ਜ਼ਰੂਰ ਲਿਖੋ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤੇ ਨਾਲ ਹੀ ਇਸ ਜਾਣਕਾਰੀ ਨੂੰ ਸਾਰਿਆਂ ਤੱਕ ਫੈਲਾਓ ਤਾਂ ਜੋ ਹਰ ਕੋਈ ਸੁਚੇਤ ਹੋ ਸਕੇ। ਤਾਂ ਆਓ ਜਾਣਦੇ ਹਾਂ ਕਿ ਕੰਨਿਆ ਰਾਸ਼ੀ ਵਾਲੇ, ਕੰਨਿਆ ਲੋਕਾਂ ਵਾਲੇ, ਇਹ ਉਹ ਸਮਾਂ ਹੈ ਜਦੋਂ ਤੁਹਾਨੂੰ ਆਪਣੇ ਅੰਦਰ ਬਹੁਤ ਡੂੰਘਾਈ ਨਾਲ ਦੇਖਣਾ ਪੈਂਦਾ ਹੈ, ਕਿਉਂਕਿ ਜੋ ਵੀ ਹੋ ਰਿਹਾ ਹੈ ਉਹ ਸਿਰਫ ਬਾਹਰ ਹੀ ਨਹੀਂ ਹੈ, ਬਲਕਿ ਤੁਹਾਡੇ ਅੰਦਰ ਵੀ ਬਹੁਤ ਕੁਝ ਬਦਲ ਰਿਹਾ ਹੈ। ਚੰਦਰ ਗ੍ਰਹਿਣ ਯੋਗ ਦੇ 6ਵੇਂ ਘਰ ਵਿੱਚ ਚੰਦਰ ਗ੍ਰਹਿਣ ਯੋਗ ਹੈ। ਇਸ ਨੂੰ ਦੁਸ਼ਮਣ ਅਤੇ ਬਿਮਾਰੀਆਂ ਨਾਲ ਜੁੜਿਆ ਹੋਇਆ ਮੰਨਿਆ ਜਾਂਦਾ ਹੈ। ਹੁਣ ਤੁਸੀਂ ਸੋਚੋਗੇ ਕਿ ਇਹ ਤੁਹਾਨੂੰ ਕੀ ਨੁਕਸਾਨ ਪਹੁੰਚਾਏਗਾ। ਨਹੀਂ ਦੋਸਤੋ, ਇਹ ਨੁਕਸਾਨ ਦਾ ਸਮਾਂ ਹੈ। ਇਹ ਪੁਰਾਣੇ ਅਧੂਰੇ ਕੰਮਾਂ ਦਾ ਹਿਸਾਬ ਲੈਣ ਲਈ ਆਇਆ ਹੈ ਅਤੇ ਸਭ ਤੋਂ ਡੂੰਘੀ ਗੱਲ ਇਹ ਹੈ ਕਿ ਰਾਹੂ 6ਵੇਂ ਘਰ ਵਿੱਚ ਹੈ ਤੇ ਇਹ ਦੱਸਦਾ ਹੈ ਕਿ ਪੁਰਾਣੀਆਂ ਫਾਈਲਾਂ ਖੁੱਲ੍ਹਣ ਵਾਲੀਆਂ ਹਨ। ਉਹ ਚੀਜ਼ਾਂ ਜਿਨ੍ਹਾਂ ਨੂੰ ਤੁਸੀਂ ਖਤਮ ਸਮਝ ਲਿਆ ਸੀ, ਜਿਵੇਂ ਹੀ ਕੋਈ ਪੁਰਾਣੀ ਦੁਸ਼ਮਣੀ, ਕਾਨੂੰਨੀ ਮਾਮਲਾ ਜਾਂ ਫਿਰ ਕੋਈ ਕੰਮ ਜੋ ਤੁਹਾਡੇ ਦੁਆਰਾ ਅਧੂਰਾ ਛੱਡ ਦਿੱਤਾ ਗਿਆ ਸੀ, ਦੁਬਾਰਾ ਸਾਹਮਣੇ ਆ ਸਕਦਾ ਹੈ। ਇਸ ਸਮੇਂ ਰਾਹੂ ਅਤੇ ਚੰਦਰਮਾ ਇਕੱਠੇ ਸਨ। ਇਹ ਨਾ ਸਿਰਫ ਗ੍ਰਹਿ ਯੋਗ ਹੈ, ਬਲਕਿ ਪਿੱਤਰ ਦੋਸ਼ ਦਾ ਦਰਵਾਜ਼ਾ ਵੀ ਖੁੱਲ੍ਹ ਰਿਹਾ ਹੈ, ਕਿਉਂਕਿ ਉਹ ਜਗ੍ਹਾ ਹੈ ਜਿੱਥੇ ਪਿਛਲੀਆਂ ਪੀੜ੍ਹੀਆਂ ਦੇ ਅਧੂਰੇ ਕੇਂਦਰ ਜੀਵਨ ਦੇ ਹਾਲਾਤਾਂ ਦੇ ਰੂਪ ਵਿੱਚ ਦੁਬਾਰਾ ਜਨਮ ਲੈਂਦੇ ਹਨ। ਜੇਕਰ ਇਹਨਾਂ ਦਿਨਾਂ ਵਿੱਚ ਤੁਸੀਂ ਅਚਾਨਕ ਬਿਨਾਂ ਕਿਸੇ ਕਾਰਨ ਦੇ ਬਿਮਾਰ ਹੋ ਜਾਂਦੇ ਹੋ, ਕਰਜ਼ੇ ਦਾ ਬੋਝ ਵਾਧਾ ਮਹਿਸੂਸ ਕਰਦੇ ਹੋ ਜਾਂ ਫਿਰ ਕੋਈ ਵਿਅਕਤੀ ਬਾਰ-ਬਾਰ ਰੁਕਾਵਟ ਬਣ ਰਿਹਾ ਹੈ ਜੋ ਤੁਹਾਨੂੰ ਨਜ਼ਰਅੰਦਾਜ਼ ਨਹੀਂ ਕਰਨ ਦਿੰਦਾ, ਤਾਂ ਸਮਝੋ ਕਿ ਤੁਹਾਡੀ ਪੁਰਾਣੀ ਸ਼ਕਤੀ ਤੁਹਾਡੇ ਨਾਲ ਸੰਚਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਸਮੇਂ ਤੁਹਾਡੇ ਲਈ ਸਭ ਤੋਂ ਮਹੱਤਵਪੂਰਨ ਚੀਜ਼ ਸਾਧਨਾ ਅਤੇ ਸੰਜਮ ਹੈ। ਸਵੇਰੇ ਜਲਦੀ ਉੱਠੋ, ਸਾਫ਼ ਪਾਣੀ ਵਿੱਚ ਇੱਕ ਚੁਟਕੀ ਕਾਲੇ ਤਿਲ ਪਾਓ ਅਤੇ ਇਸ਼ਨਾਨ ਕਰੋ।
ਅਤੇ ਫਿਰ 11 ਵਾਰ ਓਮ ਨਮੋ ਭਗਵਤੇ ਵਾਸੁਦੇਵ ਦਾ ਪਾਠ ਸ਼ੁਰੂ ਕਰੋ। ਇਸ ਤੋਂ ਬਾਅਦ ਘਰ ਦੇ ਅੰਦਰ ਛੱਤ ਤੇ ਇੱਕ ਮੁੱਠੀ ਚੌਲ ਜਾਂ ਫਿਰ ਆਟਾ ਪੰਛੀਆਂ ਲਈ ਰੱਖੋ, ਕਿਉਂਕਿ ਜਦੋਂ ਪੰਛੀ ਸੰਤੁਸ਼ਟ ਹੋ ਜਾਂਦੇ ਹਨ ਤਾਂ ਪਿੱਤਰ ਵੀ ਸ਼ਾਂਤ ਹੋ ਜਾਂਦੇ ਹਨ। ਅਤੇ ਇੱਕ ਦਿਨ ਪਿੱਪਲ ਦੇ ਦਰਖਤ ਹੇਠ ਦੀਵਾ ਜ਼ਰੂਰ ਜਗਾਓ ਅਤੇ ਆਪਣੇ ਆਪ ਨੂੰ ਮਨ ਹੀ ਮਨ ਵਿੱਚ ਕਹੋ ਕਿ ਜੋ ਵੀ ਅਧੂਰਾ ਹੈ, ਮੈਂ ਉਸ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਨੰਬਰ 2, ਕੁੰਭ ਰਾਸ਼ੀ। ਕੁੰਭ ਰਾਸ਼ੀ, ਸਾਵਧਾਨ ਰਹੋ, ਕਿਉਂਕਿ ਸਮਾਂ ਆ ਗਿਆ ਹੈ ਜਦੋਂ ਤੁਹਾਡੀ ਆਪਣੀ ਰਾਸ਼ੀ ਵਿੱਚ ਇੱਕ ਰਹੱਸਮਈ ਅਤੇ ਸ਼ੁਭ ਜੋਤਿਸ਼ ਸੁਮੇਲ ਬਣ ਰਿਹਾ ਹੈ, ਜਿਸ ਦਾ ਪ੍ਰਭਾਵ ਨਾ ਸਿਰਫ ਤੁਹਾਡੇ ਕੰਮਾਂ ਵਿੱਚ ਮਹਿਸੂਸ ਕੀਤਾ ਜਾ ਸਕਦਾ ਹੈ, ਸਗੋਂ ਤੁਹਾਡੀ ਆਤਮਾ ਵਿੱਚ ਵੀ ਮਹਿਸੂਸ ਹੋ ਸਕਦਾ ਹੈ। ਰਾਹੂ ਅਤੇ ਚੰਦਰਮਾ ਤੁਹਾਡੀ ਰਾਸ਼ੀ ਵਿੱਚ ਯਾਨੀ ਤੁਹਾਡੇ ਪਹਿਲੇ ਘਰ ਵਿੱਚ ਇਕੱਠੇ ਹੋ ਰਹੇ ਹਨ। ਜੋਤਿਸ਼ ਵਿੱਚ ਇਹ ਘਰ ਜੀਵਨ ਦੀ ਦਿਸ਼ਾ ਨਾਲ ਜੁੜਿਆ ਹੋਇਆ ਹੋ ਸਕਦਾ ਹੈ ਅਤੇ ਜਦੋਂ ਰਾਹੂ ਅਤੇ ਚੰਦਰਮਾ ਇੱਥੇ ਗ੍ਰਹਿਣ ਯੋਗ ਬਣਾਉਂਦੇ ਹਨ ਤਾਂ ਇੱਕ ਵਿਅਕਤੀ ਦੇ ਜੀਵਨ ਵਿੱਚ ਕੁਝ ਅਜਿਹੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਹਨ ਜੋ ਉਹ ਸ਼ਬਦਾਂ ਵਿੱਚ ਨਹੀਂ ਕਹਿ ਸਕਦਾ, ਬਸ ਇਸ ਨੂੰ ਡੂੰਘਾਈ ਨਾਲ ਹੀ ਮਹਿਸੂਸ ਕਰਦਾ ਹੈ। ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਤੁਹਾਨੂੰ ਲੱਗ ਸਕਦਾ ਹੈ ਕਿ ਕੁਝ ਅਧੂਰਾ ਹੈ। ਸਭ ਕੁਝ ਹੁੰਦੇ ਹੋਏ ਵੀ ਕੁਝ ਅਧੂਰਾ ਹੈ। ਭੀੜ ਵਿੱਚ ਰਹਿੰਦੇ ਹੋਏ ਵੀ ਤੁਸੀਂ ਖਾਲੀ ਮਹਿਸੂਸ ਕਰਦੇ ਹੋ। ਤੁਸੀਂ ਆਪਣੇ ਫੈਸਲਿਆਂ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ ਹੋ। ਇਸ ਗ੍ਰਹਿਣ ਯੋਗ ਦੀ ਚਾਲ ਹੈ। ਰਾਹੂ ਉਲਝਣ ਫੈਲਾਉਂਦਾ ਹੈ ਅਤੇ ਚੰਦਰਮਾ ਭਾਵਨਾ ਨੂੰ ਵਧਾਉਂਦਾ ਹੈ ਅਤੇ ਜਦੋਂ ਦੋਵੇਂ ਹੀ ਇੱਕੋ ਰਾਸ਼ੀ ਵਿੱਚ ਹੁੰਦੇ ਹਨ ਤਾਂ ਇੱਕ ਵਿਅਕਤੀ ਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਵੀ ਪੈਦਾ ਹੁੰਦੀ ਹੈ। ਪੁਰਾਣੇ ਡਰ ਵਾਪਸ ਆਉਣੇ ਸ਼ੁਰੂ ਹੋ ਜਾਂਦੇ ਹਨ ਅਤੇ ਉਹ ਚੀਜ਼ਾਂ ਜੋ ਕਿ ਪਿੱਛੇ ਰਹਿ ਗਈਆਂ ਸਨ, ਦੁਬਾਰਾ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਕੁੰਭ ਰਾਸ਼ੀ, ਰਾਹੂ ਲਈ ਸਭ ਤੋਂ ਪ੍ਰਭਾਵਸ਼ਾਲੀ ਉਪਾਅ ਜੋ ਰਾਹੂ ਦੇ ਨਕਾਰਾਤਮਕ ਪ੍ਰਭਾਵ ਨੂੰ ਘਟਾਏਗਾ। ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਘਰ ਦੀ ਪੂਰਬ ਦਿਸ਼ਾ ਵਿੱਚ ਬੈਠੋ ਅਤੇ 3 ਮਿੰਟ ਲਈ ਆਪਣੀਆਂ ਅੱਖਾਂ ਨੂੰ ਬੰਦ ਕਰੋ। ਬਸ ਫਿਰ ਆਪਣੇ ਅੰਦਰ ਦੀ ਹਲਚਲ ਤੇ ਵੱਧਦੀ ਗਤੀ ਨੂੰ ਵੇਖੋ, ਇਸ ਨੂੰ ਨਾ ਰੋਕੋ ਅਤੇ ਫਿਰ ਇਹਨਾਂ ਮੰਤਰਾਂ ਓਮ ਚੰਦਰਾਏ ਨਮः ਦਾ ਘੱਟੋ ਘੱਟ 108 ਵਾਰ ਜਾਪ ਜ਼ਰੂਰ ਕਰੋ। ਇਸ ਨਾਲ ਤੁਹਾਨੂੰ ਜ਼ਰੂਰ ਫਾਇਦਾ ਹੋਵੇਗਾ। ਨੰਬਰ 3, ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲੋਕਾਂ ਲਈ ਇਹ ਪ੍ਰੀਖਿਆ ਦਾ ਸਮਾਂ ਹੋ ਸਕਦਾ ਹੈ, ਕਿਉਂਕਿ ਸੂਰਜ ਅਤੇ ਚੰਦਰਮਾ ਤੁਹਾਡੀ ਕੁੰਡਲੀ ਦੇ ਸੱਤਵੇਂ ਘਰ ਵਿੱਚ ਹਨ, ਯਾਨੀ ਜੀਵਨ ਦੇ ਸਭ ਤੋਂ ਨਜ਼ਦੀਕੀ ਰਿਸ਼ਤਿਆਂ ਦੇ ਖੇਤਰ ਵਿੱਚ ਗ੍ਰਹਿਣ ਯੋਗ ਬਣਾ ਰਹੇ ਹਨ ਅਤੇ ਇਹੀ ਇਸ ਨੂੰ ਸਭ ਤੋਂ ਸੰਵੇਦਨਸ਼ੀਲ ਬਣਾਉਂਦਾ ਹੈ। ਸਿੰਘ ਰਾਸ਼ੀ ਦੇ ਲਈ ਸੱਤਵਾਂ ਘਰ ਜੀਵਨ ਰਾਸ਼ੀ ਅਤੇ ਸਭ ਤੋਂ ਡੂੰਘੇ ਰਿਸ਼ਤਿਆਂ ਨਾਲ ਜੁੜਿਆ ਹੋਇਆ ਹੁੰਦਾ ਹੈ।
ਜੇਕਰ ਤੁਸੀਂ ਅਚਾਨਕ ਹੀ ਆਪਣੇ ਜੀਵਨ ਵਿੱਚ ਤਣਾਅ, ਗਲਤਫਹਿਮੀਆਂ ਜਾਂ ਫਿਰ ਗੁੱਸੇ ਦੀ ਕੰਧ ਉੱਠਦੀ ਵੇਖ ਰਹੇ ਹੋ, ਤਾਂ ਸਮਝ ਲਵੋ ਕਿ ਇਹ ਰਾਹੂ ਦਾ ਪ੍ਰਭਾਵ ਸ਼ੁਰੂ ਹੋ ਗਿਆ ਹੈ। ਹੁਣ ਸੋਚੋ, ਜਦੋਂ ਇਸ ਸਮੇਂ ਪਿੱਤਰ ਦੋਸ਼ ਵੀ ਉੱਭਰਦਾ ਹੈ, ਤਾਂ ਇਹ ਨਾ ਸਿਰਫ ਮਾਨਸਿਕ ਉਲਝਣ ਨੂੰ ਫੈਲਾਉਂਦਾ ਹੈ, ਸਗੋਂ ਇਹ ਰਿਸ਼ਤਿਆਂ ਵਿੱਚ ਵੀ ਪੁਰਖਾਂ ਦੀਆਂ ਅਧੂਰੀਆਂ ਇੱਛਾਵਾਂ ਨੂੰ ਵੀ ਢਾਹ ਲਾਉਣਾ ਸ਼ੁਰੂ ਕਰ ਦਿੰਦਾ ਹੈ। ਇਸ ਦਾ ਕੀ ਸੰਕੇਤ ਹੋ ਸਕਦਾ ਹੈ, ਆਓ ਜਾਣਦੇ ਹਾਂ। ਜੀਵਨ ਸਾਥੀ ਤੋਂ ਅਚਾਨਕ ਹੀ ਦੂਰੀ ਮਹਿਸੂਸ ਹੋਣਾ, ਪੁਰਾਣੇ ਸਾਥੀ ਜਾਂ ਫਿਰ ਪਿਆਰਿਆਂ ਨਾਲ ਸੰਪਰਕ, ਰਿਸ਼ਤਿਆਂ ਵਿੱਚ ਬੇਲੋੜਾ ਤਣਾਅ, ਸ਼ੱਕ, ਸੰਦੇਹ। ਸਿੰਘ ਰਾਸ਼ੀ ਦੇ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਸਵੇਰੇ ਨਹਾਉਣ ਤੋਂ ਬਾਅਦ 11 ਵਾਰ ਪਿਤਰਾਏ ਨਮः ਦਾ ਜਾਪ ਕਰੋ ਅਤੇ ਪਾਣੀ ਵਿੱਚ ਤਿਲ ਪਾਓ ਤੇ ਪਿੱਤਲ ਦੇ ਰੁੱਖ ਨੂੰ ਇੱਕ ਲੋਟਾ ਜਲ ਜ਼ਰੂਰ ਚੜਾਓ। ਇਹ ਗ੍ਰਹਿਣ ਯੋਗ ਸਿੰਘ ਰਾਸ਼ੀ ਦੇ ਲੋਕਾਂ ਲਈ ਪੁਰਾਣੇ ਰਿਸ਼ਤਿਆਂ ਦੀ ਜਾਂਚ ਕਰਨ ਅਤੇ ਨਵੀਂ ਸ਼ੁਰੂਆਤ ਤੋਂ ਪਹਿਲਾਂ ਆਤਮ ਨਿਰੀਖਣ ਕਰਨ ਦਾ ਸਮਾਂ ਹੋ ਸਕਦਾ ਹੈ। ਨੰਬਰ 4, ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕਾਂ ਅਤੇ ਚੰਦਰਮਾ ਦਾ ਸੰਯੋਜਨ ਤੁਹਾਡੀ ਕੁੰਡਲੀ ਦੇ 8ਵੇਂ ਘਰ ਵਿੱਚ ਹੋ ਰਿਹਾ ਹੈ। ਜੋਤਿਸ਼ ਸ਼ਾਸਤਰ ਵਿੱਚ ਇਸ ਨੂੰ ਪਰਿਵਰਤਨ ਅਤੇ ਅਧਿਕ ਊਰਜਾ ਦਾ ਘਰ ਵੀ ਮੰਨਿਆ ਜਾਂਦਾ ਹੈ। ਜਦੋਂ ਇਸ ਘਰ ਵਿੱਚ ਗ੍ਰਹਿਣ ਯੋਗ ਬਣਦਾ ਹੈ, ਤਾਂ ਇਹ ਵਿਅਕਤੀ ਦੇ ਜੀਵਨ ਵਿੱਚ ਕੁਝ ਅਣਕਿਆਸੀਆਂ ਸਥਿਤੀਆਂ ਵੀ ਪੈਦਾ ਕਰ ਸਕਦਾ ਹੈ, ਜਿਵੇਂ ਕਿ ਫੈਸਲਾ ਲੈਣ ਵਿੱਚ ਮਾਨਸਿਕ ਭਟਕਣਾ ਜਾਂ ਫਿਰ ਪੁਰਾਣੀ ਭਾਵਨਾਤਮਕ ਪੁਨਰ ਉਭਰਨਾ। ਤੁਹਾਨੂੰ ਅਜਿਹਾ ਮਹਿਸੂਸ ਵੀ ਹੋ ਸਕਦਾ ਹੈ ਕਿ ਜਿਵੇਂ ਕੋਈ ਪੁਰਾਣੀ ਚੀਜ਼ ਬਾਰ-ਬਾਰ ਮਨ ਨੂੰ ਘੇਰ ਰਹੀ ਹੈ, ਜਾਂ ਫਿਰ ਤੁਸੀਂ ਨੀਂਦ ਵਿੱਚ ਅਜਿਹਾ ਸੁਪਨਾ ਵੇਖ ਸਕਦੇ ਹੋ ਜੋ ਕਿ ਦਿਲ ਨੂੰ ਬੇਚੈਨ ਵੀ ਕਰ ਦਿੰਦਾ ਹੈ। ਇਹ ਉਹਨਾਂ ਸੰਕੇਤਾਂ ਨੂੰ ਸਮਝਣ ਦਾ ਸਮਾਂ ਵੀ ਹੁੰਦਾ ਹੈ ਜੋ ਤੁਹਾਡੇ ਪੂਰਵਜਾਂ ਜਾਂ ਫਿਰ ਤੁਹਾਡੀ ਆਤਮਾ ਨੂੰ ਤੁਹਾਨੂੰ ਦੇਣਾ ਚਾਹੁੰਦੀ ਹੈ। ਕਾਰੋਬਾਰ ਵਿੱਚ ਕੋਈ ਨਵਾਂ ਜੋਖਮ ਲੈਣ ਤੋਂ ਬਚੋ।
ਨੌਕਰੀ ਪੇਸ਼ਾ ਲੋਕ ਜਲਦਬਾਜ਼ੀ ਵਿੱਚ ਕੋਈ ਫੈਸਲਾ ਨਾ ਲਵੋ। ਆਪਣੇ ਮਨ ਨੂੰ ਸਥਿਰ ਨੂੰ ਬਣਾਈ ਰੱਖਣ ਲਈ ਧਿਆਨ ਅਤੇ ਸਾਧਨਾ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗੀ। ਕਰਕ ਰਾਸ਼ੀ ਲਈ ਹੱਲ: ਪਿੱਪਲ ਦੇ ਦਰਖਤ ਦੇ ਹੇਠਾਂ ਦੀਵਾ ਜਗਾਓ, ਓਮ ਨਮः ਸ਼ਿਵਾਏ ਦਾ 108 ਵਾਰ ਜਾਪ ਕਰੋ। ਤੁਹਾਨੂੰ ਇਸ ਨਾਲ ਬਹੁਤ ਫਾਇਦਾ ਹੋਵੇਗਾ। ਧੰਨਵਾਦ ਜੀ।